ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਅਸ਼ਟਪਦੀ।
ਪੂਰੇ ਗੁਰ ਕਾ ਸੁਣੋ ਉਪਦੇਸ।
ਪਾਰ ਬ੍ਰਹਮ ਨਿਤ ਕਰ ਟੇਕ।
ਸਾਸ ਸਾਸ ਸਿਮਰੋ ਗੋਬਿੰਦ।
ਮਨ ਅੰਦਰ ਕੀ ਉਤਰੈ ਚਿੰਦ।
ਆਸ ਨਿਤ ਤਿਆਗੋ ਤਰੰਗ।
ਸੰਤ ਜਨਾ ਕੀ ਧੂਰ ਮਨ ਮੰਗ।
ਆਪ ਛੋੜ ਬੇਨਤੀ ਕਰੋ।
ਸਾਧ ਸੰਗ ਆਪਨ ਸਾਗਰ ਕਰੋ।
ਹਰ ਤਨ ਕੇ ਪਰ ਲੇਹੁ ਭੰਡਾਰ।
ਨਾਨਕ ਗੁਰ ਪੂਰੇ ਨਮਸਕਾਰ।
ਖੇਮ ਕੁਸਲ ਸਹਿਜ ਆਨੰਦ।
ਸਾਧ ਸੰਗ ਭਜ ਪਰਮਾਨੰਦ।
ਨਰਕ ਨਿਵਾਰ ਉਧਾਰੋ ਜੀਉ।
ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਚਿਤ ਚਿਤ ਭਉ ਨਰੈਣ ਏਕ।
ਏਕ ਰੂਪ ਜਾ ਕੇ ਰੰਗ ਅਨੇਕ।
ਗੋਪਾਲ ਦਮੋਦਰ ਦੀਨ ਦਿਆਲ।
ਦੁਖ ਭੰਜਨ ਪੂਰਨ ਕਿਰਪਾਲ।
ਸਿਮਰ ਸਿਮਰ ਨਾਮ ਬਾਰੰਬਾਰ।
ਨਾਨਕ ਜੀ ਕਾ ਇਹ ਆਧਾਰ।
ਉਤਮ ਸ਼ਲੋਕ ਸਾਧ ਕੇ ਵਾਚਨ।
ਅਮਰੀਕ ਲਾਲ ਇਹ ਰਤਨ।
ਸੁਨਤ ਕਮਾਵਤ ਹੋਤ ਆਧਾਰ।
ਆਪ ਤਰੇ ਲੋਕੈ ਨਿਸਤਾਰ।
ਸਫਲ ਜੀਵਨ ਸਫਲਤਾ ਕਾ ਸੰਗ।
ਜਾ ਕੇ ਮਨ ਲਾਗਾ ਹਰ ਰੰਗ।
ਜੈ ਜੈ ਸ਼ਬਦ ਅਨਾਹਦ ਬਾਜੈ।
ਸੁਣ ਸੁਣ ਅਨੰਦ ਕਰੇ ਪ੍ਰਭ ਕਾਜੈ।
ਸੱਚੇ ਗੋਪਾਲ ਮਹਾਤ ਕੈ ਮਾਥੇ।
ਨਾਨਕ ਉਦਰੇ ਤਿਨ ਕੇ ਸਾਥੇ।
ਸਰਨ ਜੋਗ ਸੁਨ ਸਰਣੀ ਆਏ।
ਕਰ ਕਿਰਪਾ ਪ੍ਰਭ ਆਪ ਮਿਲਾਏ।
ਮਿਟ ਗਏ ਬੈਰ ਭਏ ਸਭ ਰੇਨ।
ਅੰਮ੍ਰਿਤ ਨਾਮ ਸਾਧ ਸੰਗ ਲੈਨ।
ਸੋ ਪ੍ਰਸੰਨ ਭਏ ਗੁਰਦੇਵ।
ਪੂਰਨ ਹੋਈ ਸੇਵਕ ਕੀ ਸੇਵ।
ਮਾਰ ਜੰਜਾਲ ਵਿਕਾਰ ਤੇ ਰਹਤੇ।
ਰਾਮ ਨਾਮ ਸੁਨ ਰਸਨਾ ਕਹਤੇ।
ਕਰ ਪ੍ਰਸਾਦ ਦਿਆ ਪ੍ਰਭ ਧਾਰੀ।
ਨਾਨਕ ਨਿਰਮਲੀ ਖੇਪ ਹਮਾਰੀ।
ਪ੍ਰਭ ਕੀ ਉਸਤਤ ਕਰਹੁ ਸੰਤ ਮੀਤ।
ਸਾਵਧਾਨ ਏਕਾਗਰ ਚੀਤ।
ਸੁਖਮਨੀ ਸਹਿਜ ਗੋਬਿੰਦ ਗੁਣ ਨਾਮ।
ਜਿਸ ਮਨ ਵਸੈ ਸੋ ਹੋਤ ਨਿਧਾਨ।
ਸਰਬ ਇੱਛਾ ਤਾ ਕੀ ਪੂਰਨ ਹੋਏ।
ਪ੍ਰਧਾਨ ਪੁਰਖ ਬਰਕਤ ਸਭ ਲੋਏ।
ਸਭ ਤੇ ਊਚ ਪਾਏ ਅਸਥਾਨ।
ਬਹੁਰ ਨ ਹੋਵੈ ਆਵਣ ਜਾਣ।
ਹਰ ਤਨ ਖਾਕ ਚਲੈ ਜਨ ਸੋਏ।
ਨਾਨਕ ਜਿਸੈ ਪ੍ਰਾਪਤ ਹੋਏ।
ਖੇਮ ਸਾਂਤ ਰਿੱਧ ਨਵ ਨਿੱਧ।
ਬੁੱਧ ਗਿਆਨ ਸਰਬ ਤੈ ਸਿੱਧ।
ਵਿਦਿਆ ਤਪ ਜੋਗ ਪ੍ਰਭ ਧਿਆਨ।
ਗਿਆਨ ਸ੍ਰੇਸ਼ਟ ਉਤਮ ਇਸ਼ਨਾਨ।
ਚਾਰ ਪਦਾਰਥ ਕਮਲ ਪ੍ਰਗਾਸ।
ਸਭ ਤੇ ਮਧ ਸ਼ਬਦ ਏਕ ਰਾਸ।
ਸੁੰਦਰ ਚਾਤਰ ਤਤ ਕਾ ਵੇਤਾ।
ਸਮਦਾਸੀ ਏਕ ਦ੍ਰਿਸ਼ਟੇਤਾ।
ਇਹ ਫਲ ਤਿਸ ਜਨ ਮੁਖ ਭਨੇ।
ਗੁਰ ਨਾਨਕ ਨਾਮ ਬਚਨ ਮਨ ਸੁਣੇ, ਇਹੋ ਨਿਦਾਨ ਜਪੈ ਮਨ ਕੋਏ। ਸਭ ਜੁਗ ਮੈਂ ਤਾ ਕੀ ਗਤ ਹੋਏ। ਗੁਣ ਗੋਬਿੰਦ ਨਾਮ ਧੁਨ ਬਾਣੀ, ਸਿਮਰਤ ਸਾਸ ਵੇਦ ਵਖਾਣੀ। ਸਗਲ ਮਤਾਂਤ ਕੇਵਲ ਹਰਿ ਨਾਮ, ਗੋਬਿੰਦ ਭਗਤ ਲੈ ਮਨ ਬਿਸਰਾਮ। ਕੋਟਿ ਅਪਰਾਧ ਸਾਧ ਸੰਗ ਮੀਟੈ, ਸੰਤ ਕਿਰਪਾ ਤੇ ਜਮ ਤੇ ਛੂਟੈ। ਜਾ ਕੇ ਮਸਤਕ ਕਰਮ ਪ੍ਰਭ ਪਾਏ, ਸਾਧ ਸਰਨ ਨਾਨਕ ਤੇ ਆਏ। ਜਿਸ ਮਨ ਵਸੈ ਸੁਣੈ ਲਾਏ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਨਮ ਮਰਨ ਕਾ ਕਾ ਦੂਖ ਨਿਵਾਰੈ, ਦੁਰਲਭ ਦੇਹ ਤਤ ਕਾਲ ਉਧਾਰੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹੇ ਸਮਾਣੀ। ਦੂਖ ਰੋਗ ਬਿਨਸੈ ਭੈ ਪਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਏਕ ਗੁਣ ਨਾਮ ਸੁਖਮਣੀ। ਦੂਖ ਰੋਗ ਬਿਨਸੈ ਭੈ ਪਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਏਕ ਗੁਣ ਨਾਮ ਸੁਖਮਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਸ਼ੇਰੋਂ ਦੀ ਸਮੁੱਚੀ ਸੰਗਤ ਦੇ ਵੱਲੋਂ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਸੰਤ ਬਾਬਾ ਅਤਰ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ ਸਤਿਗੁਰੂ ਜੀ ਜੋ ਅੱਜ ਸਮੂਹ ਸ਼ਹੀਦਾਂ ਦੀ ਮਿੱਠੀ ਯਾਦ ਦੇ ਵਿੱਚ ਚੁਪਹਿਰਾ ਸਾਹਿਬ ਕੀਤੇ ਗਏ ਨੇ। ਉਪਰੰਤ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਸ਼ਾਂਤੀ ਦੇ ਪੁੰਜ ਬਾਣੀ ਦੇ ਬੋਹਿਤ ਸ਼ਹੀਦਾਂ ਦੇ ਸਰਤਾਜ ਪਾਤਸ਼ਾਹ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਨੂੰ ਮਨਾਉਂਦਿਆਂ ਜੂਨ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦਾਂ ਦੀ ਮਿੱਠੀ ਯਾਦ ਦੇ ਵਿੱਚ ਕਈ ਦਿਨਾਂ ਤੋਂ ਲੜੀ ਰੂਪ ਗੁਰਬਾਣੀ ਦੇ ਜਾਪ ਸ਼ੁਰੂ ਹੋਏ ਨੇ। ਅੱਜ ਦੇ ਦੀਵਾਨਾਂ ਦੇ ਵਿੱਚ ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਦੀ ਗੁਰਬਾਣੀ ਦੇ ਜਾਪ ਹੋਏ ਨੇ ਜੀ। ਚੌਪਈ ਸਾਹਿਬ ਦੀ ਬਾਣੀ ਦੇ ਜਾਪ ਹੋਏ, ਛੇ ਪੌੜੀਆਂ ਆਨੰਦ ਸਾਹਿਬ ਦੀ ਬਾਣੀ ਦੇ ਜਾਪ ਹੋਏ ਹੈ। ਪਾਤਸ਼ਾਹ ਜੀ ਗੁਰਬਾਣੀ ਪੜ੍ਹਦਿਆਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਕਰਨੀ, ਅੱਗੇ ਤੋਂ ਆਪ ਜੀ ਨੇ ਸਮਤ ਬਖਸ਼ਣੀ ਜੀ, ਪਾਵਨ ਚਰਨਾਂ ਦੇ ਨਾਲ ਜੋੜ ਕੇ ਰੱਖਣਾ, ਪੜ੍ਹੀ ਸੁਣੀ ਬਾਣੀ ਦੇ ਮਹਾਤਮ ਦਰ ਆਈਆਂ ਸੰਗਤਾਂ ਦੇ ਹਿਰਦਿਆਂ ਤੇ ਵਸਾਉਣੇ ਜੀ, ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਅੰਗੀਕਾਰ ਕਰਨੀਆਂ ਜੀ, ਆਪਣੇ ਦਰੋਂ ਘਰੋਂ ਸਮਾਈ ਭਾਈ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ ਜੀ, ਨਾਮ ਦੀਆਂ ਦਾਤਾਂ, ਅੰਮ੍ਰਿਤ ਦੀਆਂ ਦਾਤਾਂ, ਨਿਤਨੇਮ ਦੀਆਂ ਦਾਤਾਂ ਬਖਸ਼ਣੀਆਂ, ਨਗਰ ਖੇੜੇ ਵਿੱਚ ਖੁਸ਼ੀਆਂ, ਤੰਦਰੁਸਤੀਆਂ, ਮਾਲੀ ਮਨੁੱਖੀ ਵਾਧੇ ਕਰਨੇ। ਸਤਿਗੁਰੂ ਜੀ ਆਪ ਜੀ ਦੇ ਹਜ਼ੂਰ ਜੋ ਸਮੁੱਚੀਆਂ ਸੰਗਤਾਂ ਦੇ ਵੱਲੋਂ ਦੇਗਾਂ ਦੀ ਸੇਵਾ ਹੋ ਰਹੀ ਹੈ, ਨਾਲ ਅਰਦਾਸਾਂ ਬੇਨਤੀਆਂ ਨੇ ਘਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੇ ਲਈ, ਚੜ੍ਹਦੀ ਕਲਾ ਦੇ ਲਈ। ਪਾਤਸ਼ਾਹ ਜੀ ਸੋ ਅੱਜ ਦੀਆਂ ਦੇਗਾਂ ਦੀ ਸੇਵਾ ਪਹਿਲੇ ਪਰਿਵਾਰ ਭਾਈ ਜਗਤਾਰ ਸਿੰਘ ਸੁਪੁੱਤਰ ਪ੍ਰੇਮ ਸਿੰਘ ਪਤੀ ਕਣਕਵਾਲੀਆ, ਦੂਜੇ ਪਰਿਵਾਰ ਭਾਈ ਕੁਲਜੀਤ ਸਿੰਘ ਹੰਦੂਪਤੀ, ਤੀਜੇ ਪਰਿਵਾਰ ਭਾਈ ਕੁਲਦੀਪ ਸਿੰਘ ਚੋਟੀਆਂ ਪੱਤੀ ਅਤੇ ਭਾਈ ਭੋਲਾ ਸਿੰਘ ਜਮਣੇ ਕੇ ਪਰਿਵਾਰ ਵਿੱਚੋਂ ਚੋਟੀਆਂ ਪੱਤੀ, ਚੌਥੇ ਪਰਿਵਾਰ ਭਾਈ ਬੰਟੀ ਸਿੰਘ ਭੰਮੂ ਪੱਤੀ, ਪੰਜਵੇਂ ਪਰਿਵਾਰ ਭਾਈ ਹਰਜੋਤ ਸਿੰਘ ਸੁਪੁੱਤਰ ਬਲਵੰਤ ਸਿੰਘ ਹੰਦੂਪਤੀ, ਛੇਵੇਂ ਪਰਿਵਾਰ ਭਾਈ ਜਗਤਾਰ ਸਿੰਘ ਅਮਰਾਪਤੀ ਗਿੰਦ ਕੇ ਪਰਿਵਾਰ ਵਿੱਚੋਂ, ਸੱਤਵੇਂ ਪਰਿਵਾਰ ਭਾਈ ਗੁਰਸੇਵਕ ਸਿੰਘ ਸੁਪੁੱਤਰ ਗੁਰਤੇਜ ਸਿੰਘ ਸਮੁੱਚੇ ਪਰਿਵਾਰ ਵੱਲੋਂ, ਅੱਠਵੇਂ ਪਰਿਵਾਰ ਭਾਈ ਸੁਖਵਿੰਦਰ ਸਿੰਘ ਅਤੇ ਭਾਈ ਹਰਵਿੰਦਰ ਸਿੰਘ ਸੁਪੁੱਤਰ ਜਥੇਦਾਰ ਗੁਰਜੰਟ ਸਿੰਘ ਸੋਣੀ ਕੇ ਪਰਿਵਾਰ ਵਿੱਚੋਂ, ਨੌਵੇਂ ਪਰਿਵਾਰ ਬੀਬੀ ਅਮਨਦੀਪ ਕੌਰ ਸੁਪੁੱਤਰੀ ਭਾਈ ਸ਼ਮਸ਼ੇਰ ਸਿੰਘ ਦੇਹ ਅਰੋਗਤਾ ਦੇ ਲਈ, ਚੜ੍ਹਦੀ ਕਲਾ ਦੇ ਲਈ ਸੇਵਕ ਪਰਿਵਾਰ ਅਰਦਾਸ ਬੇਨਤੀ ਕਰਵਾ ਰਹੇ ਨੇ। ਅਗਲੀ ਅਰਦਾਸ ਬੇਨਤੀ ਮਹਿਤਾਬ ਸਿੰਘ ਸੁਪੁੱਤਰ ਅੰਮ੍ਰਿਤ ਸਿੰਘ, ਇਹ ਵੀ ਦੇਹ ਅਰੋਗਤਾ ਦੇ ਲਈ ਪਾਤਸ਼ਾਹ ਜੀ ਚੜ੍ਹਦੀ ਕਲਾ ਦੇ ਲਈ ਅਰਦਾਸ ਬੇਨਤੀ ਕਰਵਾ ਰਹੇ ਨੇ। ਗਿਆਰ੍ਹਵੇਂ ਪਰਿਵਾਰ ਭਾਈ ਪ੍ਰੇਮਜੀਤ ਸਿੰਘ ਫੌਜੀ ਜਸੋਪਤੀ ਦੇ ਵਿੱਚੋਂ ਘਰ ਪਰਿਵਾਰ ਦੀ ਸੁਖ ਸ਼ਾਂਤੀ ਦੇ ਲਈ ਅਰਦਾਸ ਬੇਨਤੀ ਕਰਵਾ ਰਹੇ ਨੇ। ਅਗਲੀ ਅਰਦਾਸ ਬੇਨਤੀ ਸੁਖਵਿੰਦਰ ਸਿੰਘ ਅਤੇ ਵੀਰਪਾਲ ਕੌਰ, ਇਹਨਾਂ ਬੱਚਿਆਂ ਦੀ ਚੜ੍ਹਦੀ ਕਲਾ ਦੇ ਲਈ ਸੇਵਕ ਪਰਿਵਾਰ ਅਰਦਾਸ ਬੇਨਤੀ ਕਰਵਾ ਰਹੇ ਨੇ। ਤੇਰ੍ਹਵੇਂ ਪਰਿਵਾਰ ਭਾਈ ਕੁਲਦੀਪ ਸਿੰਘ ਸੁਪੁੱਤਰ ਮਿੱਠੂ ਸਿੰਘ ਪਤੀ ਵੀਰਾ ਚੋਟੀਆ, ਸਮੁੱਚਾ ਪਰਿਵਾਰ ਘਰ ਪਰਿਵਾਰ ਦੀ ਸੁਖ ਸ਼ਾਂਤੀ ਦੇ ਲਈ, ਚੜ੍ਹਦੀ ਕਲਾ ਦੇ ਲਈ ਅਰਦਾਸ ਬੇਨਤੀ ਕਰਵਾ ਰਹੇ ਨੇ। ਅੱਜ ਦੀਆਂ ਅਰਦਾਸਾਂ ਬੇਨਤੀਆਂ ਦੇਗਾਂ ਦੀ ਸੇਵਾ ਸਤਿਗੁਰੂ ਜੀ ਇਹਨਾਂ ਪਰਿਵਾਰਾਂ ਦੇ ਵੱਲੋਂ ਹੋਈ ਹੈ। ਜਾਣੀ ਜਾਣ ਪਾਤਸ਼ਾਹ ਜੀ, ਆਪ ਜੀ ਨੇ ਇਹਨਾਂ ਸੇਵਕ ਪਰਿਵਾਰਾਂ ਦੀ ਕੀਤੀ ਸੇਵਾ ਲੇਖੇ ਦੇ ਵਿੱਚ ਲਾਉਣੀ ਜੀ। ਚੜ੍ਹਦੀਆਂ ਕਲਾ ਬਖਸ਼ਣੀਆਂ, ਘਰਾਂ ਦੇ ਵਿੱਚ ਏਕਤਾ, ਪਿਆਰ ਇਤਫਾਕ ਬਖਸ਼ਣੇ, ਬੱਚਿਆਂ ਨੂੰ ਵਿੱਦਿਆ ਦੇ ਦਾਨ, ਮਾਤਾ ਪਿਤਾ ਦੇ ਆਗਿਆਕਾਰ ਬਣਾਉਣਾ ਸਤਿਗੁਰੂ ਜੀ। ਚੜ੍ਹਦੀਆਂ ਕਲਾ ਬਖਸ਼ਣੀਆਂ, ਪਾਵਨ ਚਰਨਾਂ ਦੇ ਨਾਲ ਜੋੜ ਕੇ ਰੱਖਣਾ। ਸੇਵਕ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੋਹਣੇ ਪੁਸ਼ਾਕੇ ਭੇਟਾ ਕੀਤੇ ਗਏ ਨੇ। ਅੰਗੀਕਾਰ ਕਰੋ ਜੀ, ਲੋਕ ਪਰਲੋਕ ਅੰਦਰ ਪਰਦੇ ਕੱਜਣੇ। ਬਖਸ਼ੀਆਂ ਦਾਤਾਂ ਦੇ ਵਿੱਚੋਂ ਪਾਵਨ ਹਜ਼ੂਰੀ ਅੰਦਰ ਪੰਚਮ ਤਿਹਾਵਲ ਕੜਾ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਹੋਈਆਂ ਨੇ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਈ। ਕਰੀ ਪਾਕਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਆਪ ਜੀ ਭੋਗ ਲਾਵੋ ਜੀ। ਭੋਗ ਲੱਗੇ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਜੋ ਛਕੇ ਆਪ ਜੀ ਦਾ ਨਾਮ ਜਪੇ ਜੀ, ਆਪਣੇ ਪਾਵਨ ਪਵਿੱਤਰ ਇਲਾਹੀ ਦਰਗਾਹੀ ਫਰਮਾਨ ਬਖਸ਼ੋ ਜੀ। ਦਰ ਆਈਆਂ ਸੰਗਤਾਂ ਨੂੰ ਨਿਹਾਲ ਕਰੋ, ਸਹੀ ਪਿਆਰਿਆਂ ਦੇ ਮੇਲ ਕਰਾਓ, ਜਿਨ੍ਹਾਂ ਦੇ ਮਿਲੇ ਆਪ ਜੀ ਦਾ ਨਾਮ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ।